ਹਾਂ, ਪਹਿਲਾਂ ਹੀ ਮਣੀ ਬੰਗੜ ਵੱਲੋਂ ਗੋਲਡੀ ਲੈਫਟੀ ਜਿੰਨੀਆਂ ਵਿਕਟਾਂ ਲਾਊਗਾ, ਹਰ ਇੱਕ ਵਿਕਟ ਦਾ ਦੋ ਸੌ ਰੁਪਿਆ ਹੋਣਾ।
ਲਓ ਸਾਹਮਣੇ।
ਕਿੰਨੂ ਵੀਰੇ ਖਿੱਚ ਕੇ ਜੇ ਆਪਾਂ ਕਰਵਾ ਦਈਏ, ਕੋਈ ਚੱਕਰ ਨਹੀਂ। ਜੇ ਪ- ਕਮੇਟੀ ਵੀ ਆ, ਰੂਲ ਇਹਨਾਂ ਵਾਸਤੇ ਵੀ ਆ, ਤਾਂ ਹੀ ਤੁਹਾਨੂੰ ਕਿਹਾ, ਕਿਉਂਕਿ ਬਾਹਰਲੇ ਪਲੇਅਰ ਆਪ ਆ ਕੇ ਮੇਰੇ ਵੀਰੇ ਜਿਹੜੇ ਅੰਪਾਇਰ ਖੜੇ ਆ, ਬੇਨਤੀ ਆ ਭਰਾਵਾਂ ਨੂੰ, ਖੜੀਏ ਖੜੀਏ ਜਲਦੀ ਆਪਾਂ।
ਲਓ ਸਾਹਮਣੇ ਪਹਿਲੀ ਬਾਲ ਆ, ਟੱਕਰ ਕਰੇ ਵੇਖਣ ਯੋਗ ਆ।
ਰੋਦਰ ਰਾਣਾ ਸੁਹਾਲੀ ਵੀਰ ਕਹਿੰਦਾ ਹਰ ਇੱਕ ਵਿਕਟ ਸੌ ਰੁਪਏ ਦੀ ਹੋਣੀ ਆ। ਸੁਹਾਲੀ ਦੇ ਮੇਰੇ ਪੰਜਾਬੀ ਵੀਰੋ, ਕੋਈ ਵੀ ਬਾਲਰ ਹਰ ਇੱਕ ਵਿਕਟ ਲਵੇ, ਸੌ ਰੁਪਏ ਦਿੱਤਾ ਜਾਣਾ। ਪਹਿਲੀ ਬਾਲ, ਓ ਕਪੂਰਥਲੇ ਵਾਲਾ।
ਨਾਗ kapithala ਵਾਲਾ ਆ, ਬਾਲ ਤੇ ਛੱਕਾ ਦੋ ਸੌ ਦਾ।
ਆ ਬਾਲ ਤੇ ਛੱਕਾ।
ਦੋ ਸੌ।
ਏ ਬੱਲੇ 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 ਬੱਲੇ।
ਆ ਛੱਡਦਾ ਫੰਕਾਰੇ।
ਅੱਜ ਨਹੀਂ, ਅੱਜ ਨਹੀਂ ਲੋਟ ਆਉਂਦਾ ਵੀ ਜੇ ਜੱਟ ਵਿਗੜ ਗਿਆ।
ਉਹ ਅੱਜ ਬਿੱਲੀਆਂ ਅੱਖਾਂ ਦੇ ਵਿੱਚ ਰੜਕੂ।
ਉਹ ਜੇ ਨਾਗ ਵਿਗੜ ਗਿਆ,
ਅੱਜ ਬਿੱਲੀਆਂ ਅੱਖਾਂ ਦੇ ਵਿੱਚ ਰੜਕੂ।
ਅੱਜ ਕੱਲੇ ਕੱਲੇ ਨੂੰ ਨੀਲਾ ਕਰੂਗਾ।
ਲਓ ਸਾਹਮਣੇ ਕੱਲੇ ਕੱਲੇ ਨੂੰ ਨੀਲਾ ਕਰੂਗਾ ਮੇਰੇ ਵੀਰਿਓ। ਇਹ ਆ ਨਾਗ ਕਹਿੰਦੇ ਕਪੂਰਥਲੇ ਦੀ ਧਰਤੀ ਦਾ ਐਨ ਮੇਰੇ ਵੀਰਿਓ ਵੀ ਥਾਪਰ ਰਕੇਸ਼ ਇਹਨੂੰ ਕਹਿੰਦੇ ਘਰ ਦੇ ਵੀ ਕਾਸਕੋ ਚ ਸਨੇਕ ਮੁੰਡੇ ਨੂੰ।
ਆਓ ਸਨੇਕ ਮੁੰਡੇ ਨੂੰ ਛੱਕਾ ਕਹਿੰਦੇ ਫੇਰ ਮਾਰ ਦਿੱਤਾ ਮੇਰੇ ਪੰਜਾਬੀ ਵੀਰਿਓ, ਛੱਕਾ ਕਹਿੰਦੇ ਫੇਰ ਮਾਰ ਦਿੱਤਾ। ਹੋਰ ਕਹਿੰਦੇ ਚਰਚੇ ਵੱਖਰੇ ਆ।
ਬਾਈ ਜੀ, ਟੀਮਾਂ ਨਾ ਇਕੱਠੀਆਂ ਹੋਣ ਗਰਾਊਂਡ 'ਚ, ਬੇਨਤੀ ਆ। ਜਦੋਂ ਮੈਚ ਚੱਲਦਾ ਹੁੰਦਾ ਨਾ, ਟੀਮਾਂ ਵੀਰੇ ਨਾਲ ਦੀ ਨਾਲ ਕੰਟੀਨਿਊ ਰੱਖਿਆ ਕਰੋ।
ਲਓ ਸਾਹਮਣੇ ਬੱਲੇ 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 ਬੱਲੇ, ਚੌਥਾ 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 ਛੱਕਾ
ਚੌਥਾ ਵੱਜ ਗਿਆ ਲਵੀ ਬਿੰਦੀ ਬਾਈ।
ਉਹ ਨਾਗ ਦਾ ਕੰਮ ਕਿਹਨੂੰ ਕਿਹਨੂੰ ਲੋੜ ਲੱਗਦਾ, ਮਾਰੋ ਤਾੜੀ ਜ਼ੋਰਦਾਰ ਯਾਰ।
ਉਹ ਜ਼ੋਰਦਾਰ। ਤੇ ਇੱਕ ਗੱਲ ਹੈ ਲਵੀ ਨਾਗਾ, ਲਵੀ ਸ਼ਿਵਪੁਰੀ ਵਾਲਿਆ, ਤੇ ਪੰਜ ਖਾ ਲੈਣੇ ਆ ਜੇ ਆਹ ਬਾਲ ਤੇ ਵੱਜ ਗਿਆ।
ਲੈ ਵੀ ਮੋਟਿਆ, ਇਹ ਪ੍ਰਾਈਜ਼ ਨੂੰ ਖੇਲਣ ਨਹੀਂ ਆਇਆ, ਇਹ ਹੈਪੀ ਭਰਾਣਾ ਦੇ ਪਿਆਰ ਦਾ ਵੱਜਿਆ ਹੋਇਆ ਆਇਆ ਅੱਜ। ਲਓ ਸਾਹਮਣੇ ਬੱਲੇ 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 ਬੱਲੇ, ਪੰਜਵਾਂ ਛੱਕਾ।
ਹਾਂ
ਇੱਥੇ ਕਹਿੰਦੇ ਕਲਿੱਪ ਕੱਟ ਕੇ ਪਾ ਦੇਣੀ ਵੀਰੂ ਗੁੜੇ ਨੇ।
ਲਵੀ ਐ।